Hello, welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ ਸਟੱਡੀ ਸਕਿੱਲਸ ਵਲੌਗ ਵਿੱਚ। ਅੱਜ ਆਪਾਂ ਲਾਇਬ੍ਰੇਰੀ ਨਾਲ ਰਿਲੇਟਡ ਅਗਲੇ ਐਮਸੀਕਿਊ ਕਰਾਂਗੇ। ਮੈਂ ਤੁਹਾਨੂੰ ਲਾਇਬ੍ਰੇਰੀ ਨਾਲ ਰਿਲੇਟਡ ਐਮਸੀਕਿਊ ਦੀ ਸੀਰੀਜ਼ ਕਰਾ ਰਹੀ ਹਾਂ। ਤੁਸੀਂ ਪੰਜਾਬ ਲਾਇਬ੍ਰੇਰੀ, ਲਾਇਬ੍ਰੇਰੀ ਰੀਸਟੋਰਰ ਜਾਂ ਲਾਇਬ੍ਰੇਰੀ ਨਾਲ ਰਿਲੇਟਡ ਕੋਈ ਵੀ ਐਗਜ਼ਾਮ ਦੇਣਾ ਹੋਵੇ, ਉਹਦੇ ਲਈ ਬਹੁਤ ਹੀ ਇੰਪੋਰਟੈਂਟ ਐਮਸੀਕਿਊ ਨੇ। ਹਾਂਜੀ, ਸਟਾਰਟ ਕਰਦੇ ਹਾਂ ਆਪਾਂ। ਫਸਟ ਕੁਐਸਚਨ ਹੈ, ਭਾਰਤ ਵਿੱਚ ਰੀਫਰੈਸ਼ਰ ਕੋਰਸ ਕਿਸ ਵਿਸ਼ਵ ਵਿਦਿਆਲੇ ਦੁਆਰਾ ਸਥਾਪਿਤ ਕੀਤਾ ਗਿਆ ਅਤੇ ਕਦੋਂ? ਭਾਰਤ ਵਿੱਚ ਰੀਫਰੈਸ਼ਰ ਕੋਰਸ ਕਿਸ ਵਿਸ਼ਵ ਵਿਦਿਆਲੇ ਦੁਆਰਾ ਸਥਾਪਿਤ ਕੀਤਾ ਗਿਆ ਹੈ ਅਤੇ ਕਦੋਂ ਕੀਤਾ ਗਿਆ ਹੈ? ਤਾਂ ਇਹਦੇ ਆਪਸ਼ਨ ਨੇ ਜੀ, ਗੁਜਰਾਤ ਵਿਸ਼ਵ ਵਿਦਿਆਲੇ ਦੁਆਰਾ, ਕਲਕੱਤਾ ਵਿਸ਼ਵ ਵਿਦਿਆਲੇ ਦੁਆਰਾ, ਦਿੱਲੀ ਵਿਸ਼ਵ ਵਿਦਿਆਲੇ ਦੁਆਰਾ ਜਾਂ ਬੜੌਦਾ ਵਿਸ਼ਵ ਵਿਦਿਆਲੇ ਦੁਆਰਾ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਬੜੌਦਾ ਵਿਸ਼ਵ ਵਿਦਿਆਲੇ ਦੁਆਰਾ ਸਥਾਪਿਤ ਕੀਤਾ ਗਿਆ ਜੀ ਉੱਨੀ ਸੌ ਗਿਆਰਾਂ ਵਿੱਚ। ਆਪਸ਼ਨ ਨੰਬਰ ਚਾਰ ਇਹਦਾ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਹੈ, ਇੱਕ ਕਾਰਡੈਕਸ ਵਿੱਚ ਅਸੀਂ ਕਿੰਨੇ ਕਾਰਡ ਰੱਖ ਸਕਦੇ ਹਾਂ? ਹਾਂਜੀ, ਲਾਇਬ੍ਰੇਰੀ ਟੌਪਿਕ ਤੇ ਗੱਲ ਹੋ ਰਹੀ ਹੈ ਇਹ। ਇੱਕ ਕਾਰਡੈਕਸ ਵਿੱਚ ਅਸੀਂ ਕਿੰਨੇ ਕਾਰਡ ਰੱਖ ਸਕਦੇ ਹਾਂ? ਆਪਸ਼ਨ ਏ ਪੰਜ ਸੌ ਚਾਰ, ਪੰਜ ਸੌ, ਪੰਜ ਸੌ ਬਾਈ ਜਾਂ ਪੰਜ ਸੌ ਪੱਚੀ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਪੰਜ ਸੌ ਚਾਰ ਕਾਰਡ। ਆਪਸ਼ਨ ਨੰਬਰ ਫਸਟ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਲਾਇਬ੍ਰੇਰੀ ਦਾ ਤਿੰਨ ਕਾਰਡ ਸਿਸਟਮ ਕਿਸ ਨੇ ਦਿੱਤਾ? ਲਾਇਬ੍ਰੇਰੀ ਦਾ ਤਿੰਨ ਕਾਰਡ ਸਿਸਟਮ ਕਿਸ ਨੇ ਦਿੱਤਾ? ਆਪਸ਼ਨ ਨੇ ਜੀ ਐਮ ਸੀ ਕੋਲਵਿਨ ਨੇ, ਮੈਲਵਿਨ ਡੇਵੀ ਨੇ, ਡਾਕਟਰ ਐਸ ਆਰ ਰੰਗਾਨਾਥਨ ਨੇ ਜਾਂ ਪੀਟਰ ਫਲੇਅਰ ਨੇ। ਤਾਂ ਇਸ ਦਾ ਰਾਈਟ ਆਨਸਰ ਹੈ ਜੀ option number third, Doctor S R Ranganathan. Option number third ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਕਰਦੇ ਹਾਂ ਆਪਾਂ, ਏ ਐਲ ਏ ਦੀ ਸਥਾਪਨਾ ਕਦੋਂ ਕੀਤੀ ਗਈ? ਏ ਐਲ ਏ ਦੀ ਸਥਾਪਨਾ ਕਦੋਂ ਕੀਤੀ ਗਈ? ਆਪਸ਼ਨ ਨੇ ਜੀ ਅਠਾਰਾਂ ਸੌ ਬਹੱਤਰ ਵਿੱਚ, ਅਠਾਰਾਂ ਸੌ ਛਿਹੱਤਰ ਵਿੱਚ, ਅਠਾਰਾਂ ਸੌ ਇਕਾਹਠ ਵਿੱਚ ਜਾਂ ਅਠਾਰਾਂ ਸੌ ਬਾਹਠ ਵਿੱਚ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਅਠਾਰਾਂ ਸੌ ਛਿਹੱਤਰ ਵਿੱਚ। ਆਪਸ਼ਨ ਨੰਬਰ ਸੈਕਿੰਡ ਇਹਦਾ ਰਾਈਟ ਆਨਸਰ ਹੈ ਅਠਾਰਾਂ ਸੌ ਛਿਹੱਤਰ। ਨੈਕਸਟ ਕੁਐਸਚਨ ਕਰਦੇ ਹਾਂ ਆਪਾਂ, ਮੈਨੇਜਮੈਂਟ ਦਾ ਪਿਤਾਮਾ ਕੌਣ ਹੈ? ਮੈਨੇਜਮੈਂਟ ਦਾ ਪਿਤਾਮਾ ਕੌਣ ਹੈ? ਆਪਸ਼ਨ ਨੇ ਜੀ ਹੈਲੋ ਲੋਚਰ, ਮੈਲਵਿਨ ਡੇਵੀ, ਡਾਕਟਰ ਐਸ ਆਰ ਰੰਗਾਨਾਥਨ, ਹੈਨਰੀ ਫਿਊਲ। ਤਾਂ ਇਹਦਾ ਰਾਈਟ ਆਨਸਰ ਹੈ ਜੀ option number four, Henri Fayol. Option number four right answer ਹੈ ਜੀ। ਹਾਂਜੀ, ਐਗਜ਼ਾਮ ਦੇ ਪੁਆਇੰਟ ਆਫ View ਤੋਂ ਮੈਂ ਤੁਹਾਨੂੰ ਬਹੁਤ ਹੀ ਇੰਪੋਰਟੈਂਟ ਕੁਐਸਚਨ ਕਰਾ ਰਹੀ ਹਾਂ। ਹਰ ਕੁਐਸਚਨ ਬਹੁਤ ਹੀ ਇੰਪੋਰਟੈਂਟ ਹੈ। ਤੁਸੀਂ ਇਸ ਨੂੰ ਨੋਟਬੁੱਕ ਤੇ ਨੋਟ ਕਰ ਲਓ ਜਾਂ ਸਕਰੀਨਸ਼ਾਟ ਲੈ ਕੇ ਵੀ ਰੱਖ ਸਕਦੇ ਹੋ।
ਪੇਪਰ ਵਿੱਚ ਆਉਣ ਵਾਲੇ ਕੁਐਸਚਨ ਨੇ ਇਹ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਟੱਡੀ ਸਕਿੱਲਸ ਵਲੌਗ ਨੂੰ ਸਬਸਕ੍ਰਾਈਬ ਕਰ ਲਓ ਜੀ। ਨੈਕਸਟ ਕੁਐਸਚਨ ਕਰਦੇ ਹਾਂ ਆਪਾਂ ਅਗਲਾ। ਡਾਕਟਰ ਰੰਗਾਨਾਥਨ ਨੇ ਮੈਨੇਜਮੈਂਟ ਕੰਮਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ? ਡਾਕਟਰ ਰੰਗਾਨਾਥਨ ਨੇ ਮੈਨੇਜਮੈਂਟ ਕੰਮਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਹੈ? ਤਾਂ ਆਪਸ਼ਨ ਨੇ ਜੀ ਅੱਠ ਭਾਗਾਂ ਵਿੱਚ, ਦੋ ਭਾਗਾਂ ਵਿੱਚ, ਚਾਰ ਭਾਗਾਂ ਵਿੱਚ ਜਾਂ ਪੰਜ ਭਾਗਾਂ ਵਿੱਚ। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਪੰਜ ਭਾਗਾਂ ਵਿੱਚ। ਆਪਸ਼ਨ ਨੰਬਰ ਚਾਰ ਇਹਦਾ ਰਾਈਟ ਆਨਸਰ ਹੈ। ਨੈਕਸਟ ਕੁਐਸਚਨ, ਭਾਰਤ ਵਿੱਚ ਸਭ ਤੋਂ ਪਹਿਲਾਂ ਲਾਇਬ੍ਰੇਰੀ ਅਧਿਨਿਯਮ ਬਣਾਉਣ ਲਈ ਕਿਸ ਨੇ ਵਿਚਾਰ ਕੀਤਾ ਸੀ? ਭਾਰਤ ਵਿੱਚ ਸਭ ਤੋਂ ਪਹਿਲਾਂ ਲਾਇਬ੍ਰੇਰੀ ਅਧਿਨਿਯਮ ਬਣਾਉਣ ਲਈ ਕਿਸ ਨੇ ਵਿਚਾਰ ਕੀਤਾ ਸੀ? ਤਾਂ ਇਹਦੇ ਆਪਸ਼ਨ ਨੇ ਜੀ ਰਾਜਾ ਰਾਮ ਮੋਹਨ ਰਾਏ, ਜਸਟਿਨ ਵਿੰਸਰ, ਮੈਲਵਨ ਡੇਵੀ ਜਾਂ ਡਾਕਟਰ ਰੰਗਾਨਾਥਨ। ਇਸ ਦਾ ਰਾਈਟ ਆਨਸਰ ਹੈ ਜੀ option number four, Doctor S R Ranganathan. Option number four is the right answer. Next question, ਸੰਗਠਨ ਬਣਤਰ ਆਰਗੇਨਾਈਜੇਸ਼ਨ ਸਟਰਕਚਰ ਦੇ ਕਿੰਨੇ ਪ੍ਰਿੰਸੀਪਲ ਹਨ? ਸੰਗਠਨ ਬਣਤਰ ਆਰਗੇਨਾਈਜੇਸ਼ਨ ਸਟਰਕਚਰ ਦੇ ਕਿੰਨੇ ਪ੍ਰਿੰਸੀਪਲ ਹਨ? ਆਪਸ਼ਨ ਹੈ ਜੀ ਅੱਠ, ਚਾਰ, ਦੋ ਜਾਂ ਦਸ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਅੱਠ। Option number first is the right answer ਹੈ ਜੀ। ਨੈਕਸਟ ਕੁਐਸਚਨ, ਰਾਜਾ ਰਾਮ ਮੋਹਨ ਰਾਏ ਫਾਊਂਡੇਸ਼ਨ ਦੀ ਸਥਾਪਨਾ ਕਦੋਂ ਹੋਈ? ਰਾਜਾ ਰਾਮ ਮੋਹਨ ਰਾਏ ਫਾਊਂਡੇਸ਼ਨ ਦੀ ਸਥਾਪਨਾ ਕਦੋਂ ਹੋਈ? ਆਪਸ਼ਨ ਨੇ ਜੀ ਬਾਈ ਮਈ ਉੱਨੀ ਸੌ ਇੱਕ ਵਿੱਚ, ਬਾਈ ਮਈ ਉੱਨੀ ਸੌ ਬਵੰਜਾ ਵਿੱਚ, ਬਾਈ ਮਈ ਉੱਨੀ ਸੌ ਬਹੱਤਰ ਵਿੱਚ ਜਾਂ ਬਾਈ ਮਈ ਉੱਨੀ ਸੌ ਪਚਾਸੀ ਵਿੱਚ। ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਬਾਈ ਮਈ ਉੱਨੀ ਸੌ ਬਹੱਤਰ। Option number third right answer ਹੈ ਜੀ। ਹਾਂਜੀ, ਨੋਟ ਕਰ ਲਓ ਜੀ। ਅੱਗੇ ਆਪਾਂ ਨੈਕਸਟ ਕੁਐਸਚਨ ਕਰਦੇ ਹਾਂ। ਵਿਸ਼ਵ ਦਾ ਸਭ ਤੋਂ ਵੱਡਾ ਤੇ ਪੁਰਾਣਾ ਪੁਸਤਕਾਲਿਆ ਸੰਘ ਕਿਹੜਾ ਹੈ? ਵਿਸ਼ਵ ਦਾ ਸਭ ਤੋਂ ਵੱਡਾ ਅਤੇ ਪੁਰਾਣਾ ਪੁਸਤਕਾਲਿਆ ਸੰਘ ਕਿਹੜਾ ਹੈ? ਇੰਪੋਰਟੈਂਟ ਕੁਐਸਚਨ ਹੈ ਜੀ, ਬਹੁਤ ਵਾਰ ਐਗਜ਼ਾਮ ਦੇ ਵਿੱਚ ਆ ਚੁੱਕਿਆ ਹੈ। ਤਾਂ ਆਪਸ਼ਨ ਨੇ International Library Bibliography, Library Association, Raja Ram Mohan Roy Foundation, American Library Association. ਤਾਂ ਇਹਦਾ ਰਾਈਟ ਆਨਸਰ ਹੈ ਜੀ option number four, American Library Association. ਇਹਦੀ ਸਥਾਪਨਾ ਕਦੋਂ ਹੋਈ ਸੀ? ਛੇ ਅਕਤੂਬਰ ਅਠਾਰਾਂ ਸੌ ਛਿਹੱਤਰ ਵਿੱਚ। ਆਪਸ਼ਨ ਨੰਬਰ ਚਾਰ A L A ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਰਾਸ਼ਟਰੀ ਲਾਇਬ੍ਰੇਰੀ ਮਿਸ਼ਨ ਕਦੋਂ ਸ਼ੁਰੂ ਹੋਇਆ? ਰਾਸ਼ਟਰੀ ਲਾਇਬ੍ਰੇਰੀ ਮਿਸ਼ਨ ਕਦੋਂ ਸ਼ੁਰੂ ਹੋਇਆ? ਆਪਸ਼ਨ ਹੈ ਜੀ ਦੋ ਹਜ਼ਾਰ ਅੱਠ ਵਿੱਚ, ਦੋ ਹਜ਼ਾਰ ਦਸ ਵਿੱਚ, ਦੋ ਹਜ਼ਾਰ ਦੋ ਵਿੱਚ ਜਾਂ ਦੋ ਹਜ਼ਾਰ ਬਾਰਾਂ ਵਿੱਚ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਦੋ ਹਜ਼ਾਰ ਬਾਰਾਂ ਵਿੱਚ। ਆਪਸ਼ਨ ਨੰਬਰ ਚਾਰ, ਦੋ ਹਜ਼ਾਰ ਬਾਰਾਂ ਇਹਦਾ ਰਾਈਟ ਆਨਸਰ ਹੈ। ਇਸ ਨੂੰ ਕਿਸ ਨੇ ਸ਼ੁਰੂ ਕੀਤਾ ਸੀ? ਤਾਂ ਇਸ ਨੂੰ ਡਾਕਟਰ ਮਨਮੋਹਨ ਸਿੰਘ, ਜੋ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਸ਼ੁਰੂ ਕੀਤਾ ਸੀ। ਨੈਕਸਟ ਕੁਐਸਚਨ, ਆਈਟਲੈਸ ਦਾ ਪਹਿਲਾ ਚੇਅਰਮੈਨ ਕੌਣ ਸੀ? ਆਈਟਲੈਸ ਦਾ ਪਹਿਲਾ ਚੇਅਰਮੈਨ ਕੌਣ ਸੀ? ਆਪਸ਼ਨ ਹੈ ਜੀ ਪ੍ਰਸ਼ਾਂਤ ਭਾਰਤੀ, ਮੈਲਵਨ ਡੇਵੀ, ਡੀ ਬੀ ਕ੍ਰਿਸ਼ਨਾ ਰਾਓ, ਡਾਕਟਰ ਰੰਗਾਨਾਥਨ। ਤਾਂ ਇਸ ਦਾ ਰਾਈਟ ਆਨਸਰ ਹੈ ਜੀ option number third, D B Krishna Rao. Option number third ਇਹਦਾ ਰਾਈਟ ਆਨਸਰ ਹੈ ਜੀ। ਹਾਂਜੀ, ਜਿਨ੍ਹਾਂ ਨੂੰ ਵੀ ਵੀਡੀਓ ਵਧੀਆ ਲੱਗੀ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਟੱਡੀ ਸਕਿੱਲਸ ਵਲੌਗ ਨੂੰ ਸਬਸਕ੍ਰਾਈਬ ਕਰ ਲਓ ਜੀ। ਨੈਕਸਟ ਵੀਡੀਓ ਵਿੱਚ ਮੈਂ ਤੁਹਾਨੂੰ ਲਾਇਬ੍ਰੇਰੀ ਨਾਲ ਰਿਲੇਟਡ ਅਗਲੇ ਐਮਸੀਕਿਊ ਕਰਾਉਂਗੀ, ਜੋ ਕਿ ਪੰਜਾਬ ਲਾਇਬ੍ਰੇਰੀ, ਲਾਇਬ੍ਰੇਰੀ ਰੀਸਟੋਰਰ ਲਈ, ਯੂਜੀਸੀ ਨੈਟ ਲਈ ਜਾਂ ਤੁਸੀਂ ਕੋਈ ਵੀ ਲਾਇਬ੍ਰੇਰੀ ਦਾ ਐਗਜ਼ਾਮ ਦੇਣਾ ਹੈ, ਕੇਵੀਐਸ, ਐਨਵੀਐਸ, ਉਹਨਾਂ ਲਈ ਬਹੁਤ ਹੀ ਇੰਪੋਰਟੈਂਟ ਐਮਸੀਕਿਊ ਨੇ। Thank you students.